ਅਕਸਰ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਹਨ ਜੋ ਬਹੁਤ ਸਾਰੀਆਂ ਮਸ਼ਹੂਰ ਹਸਤੀਆਂ ਦੇ ਪਿੱਛੇ ਆਪਣੇ ਕੈਮਰੇ ਲੈ ਕੇ ਭੱਜਦੇ ਹਨ, ਜਿਵੇਂ ਕਿ film star, social media star, businessman ਜਾਂ ਹੋਰ ਮਸ਼ਹੂਰ ਹਸਤੀਆਂ ਜਾਂ ਕਿਸੇ ਮਾਲ ਦੇ ਵਿੱਚ ਜਾਂਦੀਆਂ ਨੇ, ਕਿਸੇ ਜਿੰਮ ਦੇ ਵਿੱਚ ਜਾਂਦੀਆਂ ਨੇ, ਕਿਸੇ ਏਅਰਪੋਰਟ ਦੇ ਉੱਪਰ ਜਾਂਦੇ ਨੇ, ਤਾਂ ਉੱਥੇ ਤੁਸੀਂ ਦੇਖਣਾ ਕਿ ਉਹਨਾਂ ਲੋਕਾਂ ਦੀ ਕੈਮਰਿਆਂ ਦੇ ਨਾਲ ਭੀੜ ਆ ਜਿਹੜੀ ਉਹਨਾਂ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ। ਉਹਨਾਂ ਨੂੰ ਇੱਕ ਵਧੀਆ ਕਿਸਮ ਦੀ ਫੋਟੋ ਮਿਲ ਜਾਵੇ ਤੇ ਉਸ ਫੋਟੋ ਨੂੰ ਉਹ ਆਪਣੇ ਕਿਸੇ ਨਿਊਜ਼ਪੇਪਰ, ਮੈਗਜ਼ੀਨ ਜਾਂ ਫਿਰ ਕਿਤੇ ਵੇਚ ਕੇ ਉਹਨਾਂ ਤੋਂ ਆਪਣੇ ਪੈਸੇ ਕਮਾ ਸਕਣ। ਤਾਂ ਇਸ ਤਰ੍ਹਾਂ ਦੇ ਲੋਕ ਕੌਣ ਹਨ, ਇਹਨਾਂ ਨੂੰ ਕੀ ਕਹਿੰਦੇ ਹਨ? ਅੱਜ ਆਪਾਂ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਬਾਰੇ 'ਚ ਗੱਲ ਕਰਾਂਗੇ ਤੇ ਉਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਆਪ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ ਸਵਾਗਤ ਹੈ ਤੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਗੱਲ ਕਰ ਰਹੇ ਸੀ ਕਿ ਉਹ ਕੌਣ ਲੋਕ ਨੇ ਜੋ ਹਰ ਵਕਤ ਇਹਨਾਂ ਸੈਲੀਬ੍ਰਿਟੀਜ਼ ਦੀ ਫੋਟੋ ਨੂੰ ਖਿੱਚਦੇ ਰਹਿੰਦੇ ਹਨ। ਇਹਨਾਂ ਨੂੰ paps ਜਾਂ ਫਿਰ PAPARAZZI ਵੀ ਕਿਹਾ ਜਾਂਦਾ ਹੈ। ਇਹਨਾਂ ਨੇ ਹਰ ਹਾਈ ਪ੍ਰੋਫਾਈਲ ਲੋਕਾਂ ਨੂੰ ਲੱਭਣਾ ਤੇ ਉਹਨਾਂ ਦੀਆਂ ਫੋਟੋਗ੍ਰਾਫਸ ਲੈਣੀਆਂ ਤੇ ਹਰ ਵਕਤ ਉਹਨਾਂ ਦਾ ਪਿੱਛਾ ਕਰਦੇ ਰਹਿਣਾ, ਚਾਹੇ ਉਹ ਕਿਸੇ ਮਾਰਕੀਟ ਦੇ ਵਿੱਚ ਹੋਣ, ਚਾਹੇ ਕਿਸੇ ਰੈਸਟੋਰੈਂਟ ਦੇ ਵਿੱਚ ਹੋਣ, ਜਾਂ ਫਿਰ ਕਿਤੋਂ ਕੋਈ ਪਾਰਟੀ ਕਰਕੇ ਆ ਰਹੇ ਹੋਣ, ਕਿਸੇ ਜਿਮ ਵਿੱਚ ਜਾ ਰਹੇ ਹੋਣ, ਕਿਸੇ ਮਾਰਕੀਟ ਦੇ ਵਿੱਚ ਜਾ ਰਹੇ ਹੋਣ, ਜਾਂ ਫਿਰ ਏਅਰਪੋਰਟ ਤੋਂ ਆ ਰਹੇ ਨੇ ਜਾਂ ਫਿਰ ਏਅਰਪੋਰਟ 'ਤੇ ਜਾ ਰਹੇ ਨੇ, ਤਾਂ ਹਰ ਵਕਤ ਉਹ ਉਹਨਾਂ ਨੂੰ ਫੋਲੋ ਕਰਦੇ ਰਹਿੰਦੇ ਹਨ ਤੇ ਕੈਮਰੇ ਲੈ ਕੇ ਉਹਨਾਂ ਦੇ ਪਿੱਛੇ ਲੱਗੇ ਰਹਿੰਦੇ ਹਨ। ਤੇ ਉਹਨਾਂ ਨੇ ਇਹ ਨਹੀਂ ਦੇਖਣਾ ਹੁੰਦਾ ਕਿ ਉਹ ਉਹਨਾਂ ਦੀ ਫੋਟੋ ਕਿਸ ਤਰ੍ਹਾਂ ਦੀ ਲੈ ਰਹੇ ਨੇ ਹਨ। ਉਹਨਾਂ ਨੇ ਉਹਨਾਂ ਦੀ ਫੋਟੋ, ਚਾਹੇ ਤਾਂ ਉਹ ਫਿਲਟਰਡ ਹੋਵੇ ਚਾਹੇ ਅਨਫਿਲਟਰਡ ਹੋਵੇ, ਉਹ ਲੈ ਲੈਣੀ ਆ ਤੇ ਉਸ ਤੋਂ ਬਾਅਦ ਉਸ ਨੂੰ ਆਪਣੇ ਨਿਊਜ਼ਪੇਪਰ, ਮੈਗਜ਼ੀਨ ਜਾਂ ਫਿਰ ਕਿਸੇ ਸੋਸ਼ਲ ਮੀਡੀਆ ਦੇ ਉੱਪਰ ਪਾ ਦੇਣਾ, ਜਾਂ ਫਿਰ ਉਹਨਾਂ ਨੂੰ ਫੋਟੋਆਂ ਨੂੰ ਵੇਚ ਕੇ ਉਹਨਾਂ ਤੋਂ ਪੈਸੇ ਕਮਾਉਂਦੇ ਹਨ। ਤੇ ਉਹਨਾਂ ਲਈ ਇੱਕ ਗੋਸਿਪ ਦਾ ਜ਼ਰੀਆ ਵੀ ਬਣ ਜਾਂਦਾ ਤੇ ਇੱਕ ਨਿਊਜ਼ ਬਣ ਜਾਂਦੀ ਹੈ ਤੇ ਉਸ ਨਿਊਜ਼ ਨੂੰ ਉਹ ਵੇਚਦੇ ਹਨ। ਤਾਂ ਇਹਨਾਂ ਲੋਕਾਂ ਨੂੰ PAPARAZZI ਕਿਹਾ ਜਾਂਦਾ। ਇਹ ਲੋਕ ਫ੍ਰੀਲਾਂਸ ਫੋਟੋਗ੍ਰਾਫਰ ਵੀ ਹੁੰਦੇ ਨੇ। ਫ੍ਰੀਲਾਂਸ ਦਾ ਮਤਲਬ ਇਹ ਹੁੰਦਾ ਕਿ ਕਿਸੇ ਮੇਨ ਸਟ੍ਰੀਮ ਮੀਡੀਆ ਦੇ ਨਾਲ ਇਹ ਅਟੈਚ ਨਹੀਂ ਹੁੰਦੇ, ਇਹਨਾਂ ਦਾ ਆਪਣਾ ਹੀ ਇੰਡੀਵਿਜੂਅਲ ਇੱਕ ਚੈਨਲ ਹੁੰਦਾ ਹੈ ਜਾਂ ਇੱਕ ਪਲੇਟਫਾਰਮ ਹੁੰਦਾ ਹੈ ਜਿਸ ਦੇ ਉੱਪਰ ਇਹ ਆਪਣੀਆਂ ਸਾਰੀਆਂ ਨਿਊਜ਼ ਨੇ ਜਿਹੜੀਆਂ ਜਾਂ ਫਿਰ ਫੋਟੋਗ੍ਰਾਫਸ ਨੇ ਜਿਹੜੀਆਂ ਉਹ ਅਪਲੋਡ ਕਰਦੇ ਨੇ ਤੇ ਉਹਨਾਂ ਤੋਂ ਪੈਸੇ ਕਮਾਉਂਦੇ ਹਨ। PAPARAZZI ਸ਼ਬਦ ਦਾ ਓਰੀਜਨ ਕਿਵੇਂ ਹੋਇਆ? ਕਿਹਾ ਜਾਂਦਾ ਹੈ ਕਿ ਉੱਨੀ ਸੌ ਸੱਠ ਦੇ ਵਿੱਚ ਇੱਕ ਫਿਲਮ, ਹਾਲੀਵੁੱਡ ਫਿਲਮ ਹੈ ਜਿਹੜੀ ਉਹ ਰਿਲੀਜ਼ ਹੋਈ ਸੀ। ਉਸ ਫਿਲਮ ਦਾ ਨਾਮ ਸੀ ਲਾ ਡੋਲਸੇ ਵੀਟਾ। ਉਸ ਦੇ ਵਿੱਚ ਇੱਕ ਕਰੈਕਟਰ ਸੀ ਜਿਸ ਦਾ ਨਾਮ PAPARAZZI ਰੱਖਿਆ ਗਿਆ ਸੀ। PAPARAZZI ਸ਼ਬਦ ਇੱਕ ਇਟਾਲੀਅਨ ਸਲਾਂਗ ਤੋਂ ਲਿਆ ਗਿਆ ਹੈ ਜਿਸ ਦਾ ਮਤਲਬ ਹੈ ਮੋਸਕੀਟੋ। ਜਿਵੇਂ ਮੋਸਕੀਟੋ ਆ, ਉਹ ਆਪਣੇ ਸਰੀਰ ਦੇ ਕੋਲ, ਆਪਣੇ ਕੰਨਾਂ ਦੇ ਕੋਲ ਹਰ ਵਕਤ ਭਿਣ ਭਿਣਾਉਂਦਾ ਰਹਿੰਦਾ ਤੇ ਉਸ ਦੀ ਆਵਾਜ਼ ਵੀ ਆਉਂਦੀ ਰਹਿੰਦੀ ਹੈ, ਤਾਂ ਉਹ ਹਰ ਵਕਤ ਤੰਗ ਕਰਦਾ ਰਹਿੰਦਾ ਹੈ। ਤਾਂ PAPARAZZI ਸ਼ਬਦ ਇਸ ਇਟਾਲੀਅਨ ਸਲਾਂਗ ਤੋਂ ਲਿਆ ਗਿਆ ਸੀ। ਉਸ ਦੇ ਵਿੱਚ ਉਸ ਕਰੈਕਟਰ ਦਾ ਰੋਲ ਵੀ ਇਸ ਤਰ੍ਹਾਂ ਦਾ ਸੀ ਕਿ ਉਹ ਬਹੁਤ ਹੀ ਹਾਈ ਪ੍ਰੋਫਾਈਲ ਜਾਂ ਸੈਲੀਬ੍ਰਿਟੀਜ਼ ਦੀ ਫੋਟੋ ਲੈਣ ਦੀ ਹਰ ਹੱਦ ਪਾਰ ਕਰਦਾ ਹੈ ਤਾਂ ਜੋ ਉਸ ਨੂੰ ਕੋਈ ਨਾ ਕੋਈ ਫੋਟੋਗ੍ਰਾਫ, ਇੱਕ ਚੰਗੀ ਫੋਟੋਗ੍ਰਾਫ ਮਿਲ ਜਾਵੇ ਤੇ ਉਹ ਉਸ ਨੂੰ ਪਬਲਿਸ਼ ਕਰ ਸਕੇ। ਤਾਂ ਇਹ PAPARAZZI ਸ਼ਬਦ ਹੈ ਜੋ ਉਹ ਇਸ ਇਟਾਲੀਅਨ ਸਲਾਂਗ ਤੋਂ ਲਿਆ ਗਿਆ ਹੈ। ਹੁਣ ਗੱਲ ਇਹ ਆਉਂਦੀ ਹੈ ਕਿ ਜੋ paps ਨੇ, PAPARAZZI ਹੈ, ਉਹਨਾਂ ਨੂੰ ਹੀ ਜ਼ਰੂਰਤ ਸੈਲੀਬ੍ਰਿਟੀਜ਼ ਜਾਂ ਹਾਈ ਪ੍ਰੋਫਾਈਲ ਲੋਕਾਂ ਦੀ ਪੈਂਦੀ ਹੈ? ਨਹੀਂ, ਉਹਨਾਂ ਹਾਈ ਪ੍ਰੋਫਾਈਲ ਲੋਕਾਂ ਨੂੰ ਜਾਂ ਸੈਲੀਬ੍ਰਿਟੀਜ਼ ਨੂੰ ਵੀ ਇਹਨਾਂ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਜੋ paps ਨੇ ਉਹ ਇਹਨਾਂ ਨੂੰ ਮਸ਼ਹੂਰ ਹਸਤੀਆਂ ਨੂੰ ਹੋਰ ਮਸ਼ਹੂਰ ਕਰਨ ਦੇ ਲਈ ਇਹਨਾਂ ਦੀਆਂ ਨਿਊਜ਼ ਨੇ ਜਿਹੜੀਆਂ ਉਹ ਬਣਾਉਂਦੇ ਨੇ ਤੇ ਪਬਲਿਸ਼ ਕਰ ਦਿੰਦੇ ਨੇ। ਕਈ ਸੈਲੀਬ੍ਰਿਟੀ ਇਹਨਾਂ ਤੋਂ ਆਪਣਾ ਕੰਮ ਵੀ ਲੈਂਦੇ ਹਨ ਤੇ ਉਹਨਾਂ ਨੂੰ ਇੰਟਰਵਿਊਜ਼ ਦਿੰਦੇ ਹਨ, ਤਾਂ ਜੋ ਹਮੇਸ਼ਾ ਉਹ ਮੀਡੀਆ ਦੇ ਵਿੱਚ ਆਉਂਦੇ ਰਹਿਣ ਤੇ ਲੋਕਾਂ ਨੂੰ ਦਿਖਦੇ ਰਹਿਣ, ਜਿਸ ਕਰਕੇ ਉਹ ਉਹਨਾਂ ਦੇ ਵਿੱਚ ਮਸ਼ਹੂਰ ਰਹਿਣ, ਫੇਮਸ ਹੋ ਜਾਣ ਤੇ ਉਹਨਾਂ ਨੂੰ ਆਪਣਾ ਵੀ ਕੋਈ ਨਾ ਕੋਈ ਕੰਮ ਆ ਜਿਹੜਾ ਉਹ ਮਿਲ ਜਾਵੇ। ਹੁਣ ਇਸੇ ਤਰੀਕੇ ਨਾਲ ਹੀ ਇੱਕ ਸ਼ਬਦ ਹੋਰ ਆਉਂਦਾ ਹੈ ਜਿਹੜਾ ਕਿ ਆਪਾਂ ਆਮ ਸੁਣਦੇ ਹਾਂ, ਪੀ ਆਰ। ਪੀ ਆਰ ਦਾ ਮਤਲਬ ਕੀ ਹੁੰਦਾ? Public relation. ਇਹ ਜੋ ਪਬਲਿਕ ਰਿਲੇਸ਼ਨ ਨੇ, ਉਹ ਵੀ ਇਹਨਾਂ ਪੈਪਸ ਜਾਂ PAPARAZZI ਨੇ ਜਾਂ ਫਿਰ ਜਿਹੜੇ ਪੋਡਕਾਸਟਰ ਨੇ, ਇਹਨਾਂ ਦੇ ਥਰੂ ਹੀ ਉਹਨਾਂ ਦੀ ਪੀ ਆਰ ਆ ਜਿਹੜੀ ਪਬਲਿਕ ਰਿਲੇਸ਼ਨ ਨੇ ਜਿਹੜੇ ਉਹ ਡਿਵੈਲਪ ਹੁੰਦੇ ਨੇ। ਹੁਣ ਤੁਸੀਂ ਆਮ ਦੇਖਿਆ ਹੋਵੇਗਾ, ਜਦੋਂ ਕੋਈ ਨਵਾਂ ਗਾਣਾ, ਫਿਲਮ ਜਾਂ ਫਿਰ ਕੋਈ ਨਵਾਂ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਣਾ ਹੁੰਦਾ ਹੈ, ਤਾਂ ਉਹਨਾਂ ਦੇ ਲਈ ਉਹ ਮਸ਼ਹੂਰ ਹਸਤੀਆਂ ਨੇ ਜਿਹੜੀਆਂ ਜਿਸ ਉਸ ਪ੍ਰੋਡਕਟ ਜੋ ਉਸ ਪ੍ਰੋਡਕਟ ਦੇ ਨਾਲ ਰਿਲੇਟਡ ਹੁੰਦੇ ਨੇ, ਜਿਨ੍ਹਾਂ ਨੇ ਉਹ ਪ੍ਰੋਡਕਟ ਨੂੰ ਤਿਆਰ ਕੀਤਾ ਹੁੰਦਾ ਹੈ, ਉਹ ਪਬਲਿਕ ਦੇ ਵਿੱਚ ਲਿਆਉਣ, ਤਾਂ ਉਹ ਲੋਕ ਆਪਣੇ ਉਸ ਪ੍ਰੋਡਕਟ ਦੀ ਐਡ ਦਿੰਦੇ ਨੇ, ਮਸ਼ਹੂਰ ਹਸਤੀਆਂ ਸਾਹਮਣੇ ਆਉਂਦੀਆਂ ਨੇ ਤੇ ਉਹਨਾਂ ਨੇ ਇਹਨਾਂ ਪੈਪਸ ਨੂੰ ਜਾਂ ਫਿਰ ਆਪਣੀਆਂ ਇੰਟਰਵਿਊਜ਼ ਦਿੰਦੇ ਨੇ। ਤੇ ਹੋਰ ਉਸ ਤੋਂ ਬਾਅਦ ਇਹ ਵੀ ਹੁੰਦਾ ਕਿ ਉਹ ਇੱਕ ਪੋਡਕਾਸਟਰਸ ਕੋਲ ਵੀ ਜਾਂਦੇ ਨੇ, ਜਿੱਥੇ ਉਹ ਆਪਣੇ ਪ੍ਰੋਡਕਟ ਦੀ, ਆਪਣੇ ਗਾਣੇ ਦੀ, ਆਪਣੀ ਫਿਲਮ ਦੀ ਮਸ਼ਹੂਰੀ ਕਰਦੇ ਨੇ। ਤਾਂ ਇਹ ਸਾਰਾ ਕੁਝ ਪ੍ਰੋਡਕਟ ਨੂੰ ਲਾਂਚ ਕਰਨ ਤੋਂ ਦੋ ਚਾਰ ਜਾਂ ਇੱਕ ਹਫ਼ਤਾ ਪਹਿਲਾਂ ਇਹ ਪ੍ਰੋਸੀਜਰ ਆ ਜਿਹੜਾ ਉਹ ਸ਼ੁਰੂ ਕੀਤਾ ਜਾਂਦਾ। ਤਾਂ ਕਈ ਇਹ ਇਹ ਜੋ ਵੱਡੇ ਪੋਡਕਾਸਟਰਸ ਨੇ, ਉਹਨਾਂ ਕੋਲ ਜਾ ਕੇ ਆਪਣੀ ਪੇਡ ਪੋਡਕਾਸਟ ਵੀ ਕਰਦੇ ਨੇ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹਨਾਂ ਦਾ ਪ੍ਰੋਡਕਟ ਪਹੁੰਚ ਸਕੇ। ਪਰ ਕਈ ਜਗ੍ਹਾ ਦੇ ਉੱਪਰ ਫ੍ਰੀ ਪੋਡਕਾਸਟ ਵੀ ਹੋ ਜਾਂਦਾ। ਬਟ ਇਹਨਾਂ ਦਾ ਮਤਲਬ ਸਿਰਫ ਇਹੀ ਹੁੰਦਾ ਕਿ ਇਹਨਾਂ ਦੇ ਜੋ ਪ੍ਰੋਡਕਟ ਤਿਆਰ ਕੀਤਾ ਹੈ, ਇਹਨਾਂ ਦਾ ਜੋ ਗਾਣਾ ਹੈ, ਜੋ ਫਿਲਮ ਹੈ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਤਾਂ ਜੋ ਵੱਧ ਤੋਂ ਵੱਧ ਆਡੀਅੰਸ ਉਹਨੂੰ ਦੇਖਣ ਆਵੇ। ਅਗਰ ਉਹ ਪ੍ਰੋਡਕਟ ਬਹੁਤ ਵਧੀਆ ਹੁੰਦਾ ਤਾਂ ਪੋਜ਼ਿਟਿਵ ਮਾਊਥ ਆਫ ਵਰਡਸ ਦੀ ਵਜ੍ਹਾ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਅਪਰੋਚ ਹੋਵੇ ਤੇ ਇਹਨਾਂ ਦਾ ਬਿਜ਼ਨਸ ਆ ਜਿਹੜਾ ਉਹ ਵੱਡਾ ਹੋਵੇ। ਤਾਂ ਇਹ ਸਾਰਾ ਪ੍ਰੋਸੀਜਰ ਆ, ਇਹ ਹਾਈ ਪ੍ਰੋਫਾਈਲ ਲੋਕ ਨੇ ਜਿਹੜੇ ਉਸ ਨੂੰ ਲਾਂਚ ਕਰਨ ਤੋਂ ਦੋ ਚਾਰ ਦਿਨ ਪਹਿਲਾਂ ਜਾਂ ਹਫਤਾ ਜਾਂ ਦਸ ਦਿਨ ਪਹਿਲਾਂ ਇਹ ਸਾਰਾ ਪ੍ਰੋਸੀਜਰ ਆ ਜਿਹੜਾ ਹੈ ਪਬਲਿਕਲੀ ਲੋਕਾਂ ਦੇ ਵਿੱਚ ਲੈ ਕੇ ਆਉਣ ਦੇ ਲਈ ਇਹਨਾਂ ਪੋਡਕਾਸਟਰਸ ਕੋਲ ਜਾਂ ਫਿਰ ਇਹਨਾਂ ਪੈਪਸ ਨੂੰ ਫੋਟੋਗ੍ਰਾਫ ਦਿੰਦੇ ਨੇ, ਆਪਣੇ ਪੋਸਟਰ ਨੇ ਜਿਹੜੇ ਉਹ ਲਾਂਚ ਕਰਦੇ ਨੇ। ਅਲਟੀਮੇਟਲੀ ਇਹਦਾ ਮਤਲਬ ਇਹੀ ਨਿਕਲਦਾ ਕਿ ਇਹ ਸਿਰਫ ਆਪਣੇ ਆਪ ਨੂੰ ਹਾਈਲਾਈਟ ਕਰਨ ਦੇ ਲਈ ਪਬਲਿਕ ਦੇ ਵਿੱਚ ਆਉਂਦੇ ਨੇ ਤੇ ਤੁਸੀਂ ਕਹਿ ਸਕਦੇ ਹੋ ਕਿ ਇਹਨਾਂ ਦੋਨਾਂ ਧਿਰਾਂ ਨੂੰ ਹੀ ਇੱਕ ਦੂਜੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਜੋ ਇਹਨਾਂ ਦਾ ਪ੍ਰੋਡਕਟ ਆ ਜਿਹੜਾ ਉਸ ਦੀ ਹਾਈਪ ਵੱਧ ਜਾਵੇ, ਲੋਕਾਂ ਤੱਕ ਪਹੁੰਚੇ ਤੇ ਇਹਨਾਂ ਦੀ ਅਲਟੀਮੇਟਲੀ ਇਹਨਾਂ ਦੀ ਵੀ ਇਨਕਮ ਹੋਵੇ ਜਿਨ੍ਹਾਂ ਨੇ ਇਸ ਪ੍ਰੋਡਕਟ ਨੂੰ ਤਿਆਰ ਕੀਤਾ ਹੈ, ਤੇ ਉਹਨਾਂ ਦੀ ਵੀ ਇਨਕਮ ਹੋਵੇ ਜੋ ਇਸ ਨੂੰ ਪਬਲਿਕਲੀ ਰਿਪਰੈਜ਼ੈਂਟ ਕਰਦੇ ਨੇ। ਹਾਂਜੀ, ਬਸ ਅੱਜ ਦੇ ਲਈ ਇਹ ਇੱਕ ਛੋਟਾ ਜਿਹਾ ਟੌਪਿਕ ਸੀ ਤੇ ਅਗਰ ਤੁਹਾਨੂੰ ਇਹ ਟੌਪਿਕ ਆ ਜਿਹੜਾ ਉਹ ਪਸੰਦ ਆਇਆ ਤਾਂ ਤਾਂ ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Thank you so much for watching. Thank you.